18 ਫਰਵਰੀ ਤੱਕ ਡਰਾਫਟ ਤੇ ਸੁਝਾਅ ਵੀ ਮੰਗੇ ਨੇ। ਲੋਕਾਂ ਦੇ ਵੱਲੋਂ ਇਸ ਨੂੰ ਲੈ ਕੇ ਆਪਣੇ ਸੁਝਾਅ ਵੀ ਦਿੱਤੇ ਜਾ ਸਕਦੇ ਨੇ ਕਿ ਲੋਕਾਂ ਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਇਹ ਰੋਕ ਲਗਾਉਣੀ ਚਾਹੀਦੀ ਹੈ, ਕਿਉਂਕਿ ਇੱਥੇ ਹਾਲ ਹੀ ਦੇ ਵਿੱਚ ਜੋ ਆਸਟ੍ਰੇਲੀਆ ਸਰਕਾਰ ਦੇ ਵੱਲੋਂ ਕਾਨੂੰਨ ਲਿਆਂਦਾ ਗਿਆ, ਉਸ ਦਾ ਵੀ ਜ਼ਿਕਰ ਕਰਨਾ ਬਣਦਾ। ਉੱਥੇ ਬਕਾਇਦਾ ਇਹ ਐਕਟ ਲਿਆਂਦਾ ਗਿਆ, ਕਾਨੂੰਨ ਲਿਆਂਦਾ ਗਿਆ, ਜਿਸ ਨੂੰ ਲੈ ਕੇ ਕਿ ਉੱਥੇ ਬਿੱਲ ਵੀ ਪਾਸ ਹੋ ਚੁੱਕੇ ਨੇ, ਜਿਸ ਦੇ ਮੁਤਾਬਿਕ ਆਸਟ੍ਰੇਲੀਆ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚੇ social media ਦੀ ਵਰਤੋਂ ਨਹੀਂ ਕਰ ਸਕਣਗੇ। ਤਾਂ ਕਿਤੇ ਨਾ ਕਿਤੇ ਉਸੇ ਤਰਜ਼ ਤੇ ਹੀ ਕੇਂਦਰ ਸਰਕਾਰ ਦੇ ਵੱਲੋਂ ਇਸ ਤੇ ਹੁਣ ਵਿਚਾਰ ਕੀਤਾ ਜਾ ਰਿਹਾ ਤੇ ਇਸ ਤੋਂ ਵੀ ਸਮਝਣ ਦੀ ਕੋਸ਼ਿਸ਼ ਹੈ ਕਿ ਜੇਕਰ ਸਰਕਾਰ ਇਹ ਫੈਸਲਾ ਲੈਣ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਕਿਵੇਂ ਬੱਚਿਆਂ ਤੇ, ਨਾਬਾਲਗ ਬੱਚਿਆਂ ਤੇ social media ਦਾ, social media ਦੇ ਕੰਟੈਂਟ ਦਾ ਮਾੜਾ ਅਸਰ ਹੋ ਰਿਹਾ ਹੈ, ਇਸ ਤੋਂ ਇਸ ਗੱਲ ਦਾ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਜੇ ਫੈਸਲੇ ਦੀ ਹੁਣ ਜੋ ਕਿ ਤਿਆਰੀ ਕੀਤੀ ਜਾ ਰਹੀ ਹੈ। ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜੋ ਕਿ ਜਾਰੀ ਕੀਤਾ, ਜਿਸ ਦੇ ਮੁਤਾਬਿਕ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਹੁਣ ਗਾਈਡਲਾਈਨਸ ਜਾਰੀ ਹੋਣਗੀਆਂ। ਤਾਂ ਆਖਰਕਾਰ ਸਰਕਾਰ ਨੂੰ ਇਹ ਫੈਸਲਾ ਲੈਣ ਦੇ ਲਈ ਕਿਉਂ ਮਜਬੂਰ ਹੋਣਾ ਪੈ ਰਿਹਾ, ਕਿਉਂ ਇਹ ਫੈਸਲਾ ਲਿਆ ਜਾ ਰਿਹਾ ਹੈ, ਇਸ ਦੀ ਵਜ੍ਹਾ ਤੁਹਾਨੂੰ ਦੱਸਦੇ ਹਾਂ। ਇਸ ਤੋਂ ਤੁਹਾਨੂੰ ਸਮਝ ਆ ਜਾਵੇਗੀ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਨਾਬਾਲਗ ਬੱਚਿਆਂ ਤੇ ਇਸ ਦਾ social media ਦਾ ਮਾੜਾ ਅਸਰ ਪੈ ਰਿਹਾ ਹੈ। social media ਤੇ ਰੋਜ਼ਾਨਾ ਕਿੰਨਾ ਸਮਾਂ ਬਿਤਾਉਂਦੇ ਨੇ ਟੀਨੇਜਰ? ਜੇਕਰ ਬੱਚਿਆਂ ਦੀ, ਨਾਬਾਲਗਾਂ ਦੀ ਗੱਲ ਕੀਤੀ ਜਾਵੇ ਤਾਂ ਅੰਕੜਾ ਵੀ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਹੈ। 4 ਘੰਟੇ ਤੋਂ ਜ਼ਿਆਦਾ 10%, ਯਾਨੀ ਕਿ ਟੀਨੇਜਰਸ ਬੱਚੇ ਜਿਹੜੇ ਕਿ social media ਤੇ ਸਮਾਂ ਬਿਤਾਉਂਦੇ ਨੇ, ਉਹ 10% ਉਹਨਾਂ ਦੀ ਗਿਣਤੀ ਹੈ ਜਿਹੜੇ ਕਿ 4 ਘੰਟੇ ਤੋਂ ਜ਼ਿਆਦਾ social media ਤੇ ਰਹਿੰਦੇ ਨੇ। 24 ਘੰਟੇ ਦੇ ਵਿੱਚੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ 4 ਘੰਟੇ ਜ਼ਿਆਦਾ ਜਿਹੜਾ ਕਿ ਸਮਾਂ ਉਹਨਾਂ ਦੇ ਵੱਲੋਂ ਬਿਤਾਇਆ ਜਾਂਦਾ ਹੈ। ਤੁਹਾਨੂੰ ਅਸੀਂ ਜਾਣਕਾਰੀ ਇਸ ਗ੍ਰਾਫਿਕ ਦੇ ਜ਼ਰੀਏ ਦੇ ਰਹੇ ਹਾਂ। 2 ਤੋਂ 4 ਘੰਟੇ 21% ਜਿਹੜੇ ਕਿ ਟੀਨੇਜਰਸ ਨੇ, ਬੱਚੇ ਨੇ, social media ਤੇ ਸਮਾਂ ਬਿਤਾਉਂਦੇ ਨੇ, ਕੰਟੈਂਟ ਦੇਖਦੇ ਨੇ ਜਾਂ ਕਹਿ ਲਓ ਕਿ ਰੀਲਸ ਦੇਖਦੇ ਨੇ। ਤਾਂ ਇਸ ਤੋਂ ਇਲਾਵਾ 1 ਤੋਂ 2 ਘੰਟੇ ਜਿਹੜੇ ਕਿ 33% ਟੀਨੇਜਰਸ ਨੇ, ਬੱਚੇ ਨੇ, ਉਹ social media ਤੇ ਕੰਟੈਂਟ ਦੇਖਦੇ ਨੇ, ਸਮਾਂ ਬਿਤਾਉਂਦੇ ਨੇ। ਨਾਲ ਹੀ ਗੱਲ ਕਰੀਏ ਤਾਂ social media ਦੀ ਵਰਤੋਂ ਦੇ ਇੰਪੈਕਟ ਕੀ ਨੇ, ਉੱਤੇ ਅਸਰ ਕੀ ਪੈਂਦੇ ਨੇ? ਫਿਜ਼ੀਕਲ ਐਕਟੀਵਿਟੀ ਤੇ ਅਸਰ ਪੈਂਦਾ ਹੈ, ਇਸ ਦੇ ਨਾਲ ਸਿੱਧੇ ਤੌਰ ਤੇ ਸਲੀਪ ਪੈਟਰਨ ਤੇ ਇਸ ਦੇ ਨਾਲ ਅਸਰ ਪੈਂਦਾ, ਖਾਣ ਦੀਆਂ ਆਦਤਾਂ ਤੇ ਅਸਰ ਪੈਂਦਾ। ਇਹ ਇੰਪੈਕਟ ਆਪਣੇ ਆਪ ਦੇ ਵਿੱਚ ਕਿ ਕਿਵੇਂ social media ਸਿੱਧੇ ਤੌਰ ਤੇ ਜੋ ਕਿ ਬੱਚਿਆਂ ਨੂੰ ਪ੍ਰਭਾਵਿਤ ਕਰਦਾ ਜਾਂ ਬੱਚਿਆਂ ਤੇ ਕਿਸ ਤਰੀਕੇ ਦੇ ਨਾਲ ਇਸ ਦਾ ਅਸਰ ਪੈਂਦਾ ਹੈ। ਦਰਅਸਲ ਇਹ ਤੁਹਾਨੂੰ ਇਸ ਤੋਂ ਸਮਝ ਲੱਗ ਸਕਦੀ ਹੈ ਕਿ ਕਿਸ ਤਰੀਕੇ ਦੇ ਨਾਲ ਖਾਸ ਤੌਰ ਤੇ ਬੱਚਿਆਂ ਤੇ ਟੀਨੇਜਰ ਤੇ social media ਦਾ ਅਸਰ ਪੈ ਰਿਹਾ, ਇੰਪੈਕਟ ਪੈ ਰਿਹਾ, ਤੇ ਇਸੇ ਕਰਕੇ ਕੇਂਦਰ ਸਰਕਾਰ ਦੇ ਵੱਲੋਂ ਅਜਿਹੇ ਫੈਸਲੇ ਤੇ ਜੋ ਕਿ ਵਿਚਾਰ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਜਲਦ ਨਵੇਂ ਨਿਯਮ ਲਿਆਉਣ ਦੀ ਕੇਂਦਰ ਸਰਕਾਰ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜਾਰੀ ਕੀਤਾ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਗਾਈਡਲਾਈਨ ਜਾਰੀ ਕੀਤੀਆਂ ਜਾਣਗੀਆਂ। social media ਤੇ ਅਕਾਊਂਟ ਦੇ ਲਈ ਮਾਪਿਆਂ ਦੀ ਮਨਜ਼ੂਰੀ ਲੈਣੀ ਲਾਜ਼ਮੀ ਹੋਵੇਗੀ। ਮਾਪਿਆਂ ਦੀ ਮਨਜ਼ੂਰੀ ਬਿਨਾਂ ਅਕਾਊਂਟ ਨਹੀਂ ਬਣ ਸਕੇਗਾ, ਯਾਨੀ ਕਿ ਜਿੰਨਾ ਚਿਰ ਬੱਚਿਆਂ ਦੇ ਮਾਪੇ ਅਲਾਉ ਨਹੀਂ ਕਰਨਗੇ, ਪਰਮਿਸ਼ਨ ਨਹੀਂ ਦੇਣਗੇ, ਉਨੀ ਦੇਰ ਤੱਕ ਬੱਚਿਆਂ ਦਾ social media ਤੇ ਕੋਈ ਵੀ ਅਕਾਊਂਟ ਨਹੀਂ ਬਣ ਸਕੇਗਾ। ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਜੋ ਕਿ ਪੂਰੀ ਤਿਆਰੀ ਕੀਤੀ ਜਾ ਰਹੀ ਹੈ, ਤੁਹਾਨੂੰ ਨਾਲ ਹੀ ਗ੍ਰਾਫ ਦੇ ਜ਼ਰੀਏ ਵੀ ਜਾਣਕਾਰੀ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਤੇ social media ਦਾ ਬੁਰਾ ਅਸਰ ਪੈਂਦਾ ਹੈ। ਤਾਂ ਅਸੀਂ ਹੋਰ ਇਸ ਪੂਰੇ ਫੈਸਲੇ ਬਾਰੇ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਅਲੱਗ-ਅਲੱਗ ਜਿਹੜੇ ਫੈਕਟਰਸ ਨੇ ਕਿ social media ਖਾਸ ਤੌਰ ਤੇ ਟੀਨੇਜਰ ਵਾਸਤੇ, ਬੱਚਿਆਂ ਵਾਸਤੇ ਬੁਰਾ ਸਾਬਿਤ ਹੋ ਰਿਹਾ। ਸਾਡੇ ਨਾਲ ਸਾਈਬਰ ਐਕਸਪਰਟ ਨਵਨੀਤ ਸ਼ਰਮਾ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਤੁਹਾਨੂੰ ਅਸੀਂ ਇਸੇ ਕਰਕੇ ਜੋੜਿਆ ਕਿ ਹੋਰ ਅਸੀਂ ਵਿਸਥਾਰ ਦੇ ਨਾਲ ਇਸ ਮੁੱਦੇ ਤੇ ਗੱਲਬਾਤ ਕਰ ਸਕੀਏ, ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਹ ਚਰਚਾ ਦਾ ਵਿਸ਼ਾ ਵੀ ਹਮੇਸ਼ਾ ਰਿਹਾ ਜਿਵੇਂ ਜਿਵੇਂ social media ਹੋਰ ਜ਼ਿਆਦਾ ਪਾਪੂਲਰ ਹੋ ਰਿਹਾ ਹੈ। ਪਹਿਲਾਂ ਤਾਂ ਇਸ ਤੇ ਜ਼ਰੂਰ ਤੁਹਾਡਾ ਮੈਂ ਪ੍ਰਤੀਕਰਮ ਚਾਹਾਂਗਾ ਕਿ ਜੋ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਜਾ ਰਿਹਾ, ਇੱਕ ਡਰਾਫਟ ਜਾਰੀ ਕੀਤਾ ਕਿ ਜੇਕਰ ਬੱਚਿਆਂ ਨੇ, ਖਾਸ ਤੌਰ ਤੇ ਟੀਨੇਜਰਸ ਨੇ ਜੇਕਰ social media ਤੇ ਅਕਾਊਂਟ ਬਣਾਉਣਾ ਤਾਂ ਪਹਿਲਾਂ ਤੁਹਾਨੂੰ ਮਾਪਿਆਂ ਤੋਂ ਪਰਮਿਸ਼ਨ ਲੈਣੀ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਜੀ, ਸਰਕਾਰ ਨੇ ਜਿਹੜਾ ਇਹ ਕਦਮ ਚੁੱਕਿਆ ਹੈ ਇਹ ਕਾਬਿਲੇ ਤਾਰੀਫ ਹੈ, ਬਟ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਅਸੀਂ ਬਹੁਤ ਲੇਟ ਹੈ ਇਸ ਡਿਸੀਜਨ ਲੈਣ ਦੇ ਲਈ। ਇਹ ਬਹੁਤ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ।
ਜੀ
ਜੀ, ਤੇ ਇਹਦੇ ਨਾਲ ਕੀ ਹੋਏਗਾ ਕਿ ਜਿਹੜਾ ਬੱਚਿਆਂ ਦੀ ਜਿਹੜੇ ਅਕਾਊਂਟਸ ਨੇ ਉਹ ਪੇਰੈਂਟਸ ਦੀ ਕੰਸੈਂਟ ਤੋਂ ਬਿਨਾਂ ਨਹੀਂ ਓਪਨ ਹੋਣਗੇ। ਬਟ ਇਹਦੇ ਨਾਲ ਇਹ ਵੀ ਗੱਲ ਹੈ ਕਿ ਪੇਰੈਂਟਸ ਦੇ ਅਕਾਊਂਟ ਬੱਚਿਆਂ ਦੇ ਅਕਾਊਂਟ ਦੇ ਨਾਲ ਲਿੰਕਡ ਹੋਣੇ ਚਾਹੀਦੇ ਨੇ, ਸੋ that parents ਬੱਚਿਆਂ ਦੀ ਐਕਟੀਵਿਟੀਜ਼ ਨੂੰ, ਉਹਦੀ ਬੱਚਿਆਂ ਦੀ ਐਕਟੀਵਿਟੀ ਹਿਸਟਰੀ ਨੂੰ ਨੋਟਿਸ ਕਰ ਸਕਣ, ਦੇਖ ਸਕਣ ਕਿ ਬੱਚੇ ਕੀ ਐਕਟੀਵਿਟੀ ਕਰਦੇ ਪਏ ਨੇ, ਜਿਹਦੇ ਨਾਲ ਕਿ ਉਹ ਆਪਣੇ ਬੱਚਿਆਂ ਦੇ ਉੱਪਰ ਪੂਰਾ ਕੰਟਰੋਲ, ਪੂਰਾ ਚੈੱਕ ਰੱਖ ਸਕਣ।
ਜੀ ਨਵਨੀਤ ਜੀ, ਜੇ ਤੁਸੀਂ ਇਸ ਪੂਰੇ ਡਰਾਫਟ ਬਾਰੇ, ਜੋ ਕਿ ਡਰਾਫਟ ਜਾਰੀ ਕੀਤਾ ਹੈ, 18 ਫਰਵਰੀ ਤੱਕ ਡਰਾਫਟ ਤੇ ਸੁਝਾਅ ਵੀ ਮੰਗੇ ਨੇ, ਹੋਰ ਜੇਕਰ ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਦੇ ਸਕੋ ਕਿ ਕਿਵੇਂ ਮਾਪਿਆਂ ਤੋਂ ਪਰਮਿਸ਼ਨ ਲੈਣੀ ਹੋਵੇਗੀ, ਉਸ ਦਾ ਕੰਸੈਂਟ ਕਿਵੇਂ ਹੋਵੇਗਾ, ਕਿਵੇਂ ਉਸ ਤੋਂ ਬਾਅਦ ਜਿਹੜਾ ਕਿ ਅਕਾਊਂਟ ਬਣਾਇਆ ਜਾ ਸਕੇਗਾ।
ਬੱਚਿਆਂ ਦਾ ਅਕਾਊਂਟ ਜਦੋਂ ਕ੍ਰੀਏਟ ਕੀਤਾ ਜਾਏਗਾ, ਬੱਚਿਆਂ ਦੀ ਆਧਾਰ ਆਈਡੀ, ਉਹਨਾਂ ਦੀ ਅਪਾਰ ਆਈਡੀ, ਇਹ ਦੋਨੋਂ ਲਿੰਕ ਕਰਕੇ social media ਅਕਾਊਂਟਸ ਦੇ ਵਿੱਚ ਅਪਲੋਡ ਕੀਤੀ ਜਾਵੇਗੀ। ਉਹਦੀ ਮੈਨੂਅਲ ਵੈਰੀਫਿਕੇਸ਼ਨ ਕੀਤੀ ਜਾਣੀ ਚਾਹੀਦੀ ਹੈ, ਪਲੱਸ ਪੇਰੈਂਟਸ ਦੀ ਰਿਟਨ ਕੰਸੈਂਟ ਚਾਹੀਦੀ ਹੈ, ਜਿਹਦੇ ਨਾਲ ਕਿ ਇੱਕ ਅਕਾਊਂਟ ਜਿਹੜਾ ਬੱਚੇ ਦਾ ਓਪਨ ਹੋਇਆ ਹੈ, ਤਾਂ ਕਿ ਬੱਚਾ ਕੋਈ ਉਹਦੇ ਵਿੱਚ ਕੋਈ ਗਲਤ ਜਾਂ ਕੋਈ ਮੈਲੀਸ਼ੀਅਸ ਐਕਟੀਵਿਟੀ ਨਾ ਕਰ ਸਕੇ। ਇਸ ਕਰਕੇ ਇਦਾਂ ਕਰਕੇ ਆਪਾਂ ਇਹਨਾਂ ਨੂੰ ਬੱਚਿਆਂ ਦੇ ਅਕਾਊਂਟ ਨੂੰ ਵੈਲੀਡੇਟ ਕਰ ਸਕਦੇ ਹਾਂ ਕਿ ਜਿਹੜਾ ਵੀ ਅਕਾਊਂਟ ਓਪਨ ਹੋਇਆ ਉਹ ਪ੍ਰੋਪਰ ਪੇਰੈਂਟਸ ਦੀ ਕੰਸੈਂਟ ਦੇ ਨਾਲ ਓਪਨ ਹੋਇਆ।
ਜੀ ਹਾਂ ਨਵਨੀਤ ਜੀ, ਹੁਣ ਅਸੀਂ ਇਸ ਪੂਰੇ ਮੁੱਦੇ ਤੇ ਚਰਚਾ ਕਰਾਂਗੇ। ਜਿਵੇਂ ਤੁਸੀਂ ਕਿਹਾ ਹੈ ਕਿ ਫੈਸਲਾ ਬਹੁਤ ਚੰਗਾ ਹੈ, ਪਰ ਦੇਰੀ ਨਾਲ ਫੈਸਲਾ ਲਿਆ ਗਿਆ ਹੈ। ਹਾਲ ਹੀ ਦੇ ਵਿੱਚ ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤਾਂ ਇੱਕ ਕਾਨੂੰਨ ਲਿਆਂਦਾ ਗਿਆ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚੇ social media ਦੀ ਵਰਤੋਂ ਨਹੀਂ ਕਰ ਸਕਣਗੇ। ਹੁਣ ਇੱਥੇ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਜਦੋਂ ਅਸੀਂ ਬੱਚਿਆਂ ਦੀ ਗੱਲ ਕਰਦੇ ਹਾਂ, ਟੀਨੇਜਰਸ ਦੀ ਗੱਲ ਕਰਦੇ ਹਾਂ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਬੱਚਾ ਇੱਕ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦਾ ਹੈ, ਜੋ ਉਸ ਤੇ ਉਕਰੋਗੇ, ਜੋ ਲਿਖੋਗੇ, ਉਹੀ ਬੱਚੇ ਤੇ ਅਸਰ ਹੋਏਗਾ, ਉਹੀ ਬੱਚੇ ਦੀ ਕੰਡੀਸ਼ਨਿੰਗ ਹੋਵੇਗੀ। ਤੁਹਾਨੂੰ ਕਿਹੜੇ-ਕਿਹੜੇ ਵੱਡੇ ਫੈਕਟਰ ਕਾਰਨ ਨਜ਼ਰ ਆਉਂਦੇ ਕਿ ਅੱਜ ਦੀ ਡੇਟ ਦੇ ਵਿੱਚ social media ਕਿਸ ਤਰੀਕੇ ਦੇ ਨਾਲ ਬੱਚਿਆਂ ਤੇ ਬੁਰਾ ਪ੍ਰਭਾਵ, ਬੁਰਾ ਅਸਰ ਪਾ ਰਿਹਾ ਹੈ?
ਦੇਖੋ ਜੀ, ਪਹਿਲਾਂ ਅਸੀਂ ਕਹਿੰਦੇ ਸੀਗੇ ਕਿ ਇਹ ਬੱਚਾ ਉਹੀ ਕੁਝ ਕਰਦਾ ਜੋ ਆਪਣੇ ਮਾਪਿਆਂ ਨੂੰ ਦੇਖਦਾ, ਜੋ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਸਰਕਲ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਦੇਖਦਾ ਹੈ, ਨੋਟਿਸ ਕਰਦਾ, ਸਕੂਲ ਦੇ ਵਿੱਚ ਜਾ ਕੇ ਸਿੱਖਦਾ, ਉੱਦਾਂ ਦਾ ਹੀ ਇੰਪੈਕਟ ਬੱਚੇ ਤੇ ਹੁੰਦਾ ਸੀਗਾ। ਲੇਕਿਨ ਹੁਣ ਬੱਚੇ ਦੀ ਮੈਂਟੈਲਿਟੀ ਬਹੁਤ ਬਰੋਡ ਹੋ ਗਈ ਹੈ। ਬੱਚਾ ਇੰਟਰਨੈਟ ਤੇ ਉਹ ਸਾਰੀਆਂ ਚੀਜ਼ਾਂ ਦੇਖ ਲੈਂਦਾ ਜਿਹੜੀਆਂ ਸ਼ਾਇਦ ਕਿਤੇ ਨਾ ਕਿਤੇ ਉਹਦੇ ਪੇਰੈਂਟਸ ਨੂੰ ਵੀ ਪਤਾ ਨਹੀਂ ਹੁੰਦੀਆਂ। ਤੇ ਇਸ ਕਰਕੇ ਬੱਚਾ, ਚਾਹੇ ਤੁਸੀਂ ਆਨਲਾਈਨ ਗੇਮਿੰਗ ਦੀ ਗੱਲ ਕਰੋ, ਤੁਸੀਂ ਈ-ਕਮਰਸ ਦੀ ਗੱਲ ਕਰੋ, ਤੁਸੀਂ ਕਿਸੇ ਵੀ ਤਰੀਕੇ ਦੇ ਜਾਇਜ਼ ਜਾਂ ਨਜਾਇਜ਼ ਡਿਜੀਟਲ ਕੰਟੈਂਟ ਦੀ ਗੱਲ ਕਰੋ, ਉਹ ਬੱਚਾ ਦੇਖ ਰਿਹਾ ਹੈ ਤੇ ਪੇਰੈਂਟਸ ਨੂੰ ਪਤਾ ਨਹੀਂ ਹੈ ਕਿ ਬੱਚਾ ਉਹਦਾ ਇੰਟਰਨੈਟ ਤੇ ਕੀ ਟਾਈਮ ਸਪੈਂਡ ਕਰ ਰਿਹਾ ਤੇ ਕਿੱਦਾਂ ਦਾ ਕੰਟੈਂਟ ਦੇਖ ਰਿਹਾ ਹੈ। ਇਹ ਬਹੁਤ ਗਲਤ ਗੱਲ ਹੈ, ਇਹ ਬਹੁਤ ਜ਼ਿਆਦਾ ਸੀਰੀਅਸ ਕੰਸਰਨ ਹੈ ਤੇ ਮੈਂ ਫਿਰ ਤੋਂ ਕਹਿਣਾ ਚਾਹੂੰਗਾ ਵੀ ਅਸੀਂ ਬਹੁਤ ਜ਼ਿਆਦਾ ਲੇਟ ਹੈ। ਗਵਰਨਮੈਂਟ ਨੂੰ ਬਹੁਤ ਜ਼ਿਆਦਾ ਪਹਿਲਾਂ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਸੀਗਾ। ਹੁਣ ਇਹ ਜਿਹੜੇ ਵੀ ਅਕਾਊਂਟ ਐਕਟੀਵੇਟ ਹੋਣਗੇ, ਜਿਹੜੇ ਵੀ ਅਕਾਊਂਟ ਬਣਨਗੇ, ਇਹ ਪ੍ਰੋਪਰ ਗਵਰਨਮੈਂਟ ਦੀ ਆਬਜ਼ਰਵੇਸ਼ਨ ਵਿੱਚ ਹੋਣਗੇ ਤੇ ਪੇਰੈਂਟਸ ਬੱਚਿਆਂ ਦੀ ਹਿਸਟਰੀ ਦੇਖ ਸਕਿਆ ਕਰਨਗੇ ਵੀ ਬੱਚੇ ਕੀ ਐਕਟੀਵਿਟੀ ਕਰ ਰਹੇ ਨੇ।
ਜੀ ਨਵਨੀਤ ਜੀ, ਜੇ ਕੋਈ ਤੁਸੀਂ ਅੰਕੜਾ ਸਾਂਝਾ ਕਰ ਸਕੋ ਜਾਂ ਕੋਈ ਸਟੱਡੀ ਸਾਂਝੀ ਕਰ ਸਕੋ, ਜੇਕਰ ਅਸੀਂ ਭਾਰਤ ਦੀ ਗੱਲ ਕਰੀਏ, ਆਪਣੇ ਦੇਸ਼ ਦੀ ਗੱਲ ਕਰੀਏ, ਤਾਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਜਿਹੜੇ ਟੀਨੇਜਰਸ ਨੇ, ਬੱਚੇ ਨੇ, social media ਤੇ ਨੇ ਜਾਂ ਉਹਨਾਂ ਦੇ ਅਕਾਊਂਟ ਨੇ, ਜਿਸ ਤਰੀਕੇ ਦਾ ਉਹਨਾਂ ਦੇ ਵੱਲੋਂ ਵਰਤੋਂ ਕੀਤੀ ਜਾ ਰਹੀ ਹੈ?
ਦੇਖੋ ਜੀ, ਸਰਦੀਆਂ ਦਾ ਟਾਈਮ ਹੈ, ਬੱਚੇ ਇਹਨਾਂ ਦਿਨਾਂ ਦੇ ਵਿੱਚ ਪਤੰਗਬਾਜ਼ੀ ਕਰਦੇ ਸੀਗੇ, ਛੱਤਾਂ ਤੇ ਚੜ੍ਹ ਕੇ ਸਕੂਲ ਤੋਂ ਆ ਕੇ ਪਤੰਗ ਉਡਾਉਂਦੇ ਸੀਗੇ, ਗੁੱਡੀਆਂ ਉਡਾਉਂਦੇ ਸੀਗੇ। ਹੁਣ ਲੋਹੜੀ ਲਾਗੇ ਆ ਰਹੀ ਹੈ, ਤੁਸੀਂ ਦੇਖੋ ਵੀ ਮਾਰਕੀਟ ਦਾ ਰੁਝਾਨ ਕੀ ਹੈ। ਮੇਰੀ ਤੁਹਾਡੀ ਏਜ ਦੇ ਲੋਕ ਜਿਹੜੇ ਬਚਪਨ 'ਚ ਅਸੀਂ ਜੋ ਐਕਟੀਵਿਟੀਜ਼ ਕਰਦੇ ਸੀਗੇ, ਖੇਡਾਂ ਖੇਡਦੇ ਸੀਗੇ, ਉਹ ਸਾਰੀਆਂ ਲੁਪਤ ਹੋ ਗਈਆਂ, ਉਹ ਸਾਰੀਆਂ ਖਤਮ ਹੋ ਗਈਆਂ। ਬੱਚਾ ਕੀ ਕਰ ਰਿਹਾ? ਬੱਚਾ ਸਿਰਫ ਤੇ ਸਿਰਫ ਮੋਬਾਈਲ ਤੇ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਗਲਤ ਹੈ, ਬੀਇੰਗ ਅ ਪੇਰੈਂਟਸ ਅਸੀਂ ਵੀ ਗਲਤ ਹੈ। ਸਾਨੂੰ ਕੋਈ ਕੰਮ ਕਰਨਾ ਹੁੰਦਾ ਹੈ, ਬੱਚਾ ਤੰਗ ਕਰ ਰਿਹਾ ਹੁੰਦਾ, ਅਸੀਂ ਉਹਦੇ ਹੱਥ 'ਚ ਮੋਬਾਈਲ ਦੇ ਦਿੰਦੇ ਹਾਂ ਤੇ ਅਸੀਂ ਆਪਣਾ ਕੋਈ ਆਫਿਸ ਦਾ ਜਾਂ ਕੋਈ ਆਪਣਾ ਘਰ ਦਾ ਘਰੇਲੂ ਕੰਮ ਅਸੀਂ ਕਰ ਲੈਂਦੇ ਹਾਂ। ਲੇਡੀਜ਼ ਵੀ ਇਦਾਂ ਕਰਦੀਆਂ ਨੇ ਵੀ ਉਹਨਾਂ ਨੇ ਕਿਚਨ 'ਚ ਜਾ ਕੇ ਕੋਈ ਕੰਮ ਕਰਨਾ ਹੁੰਦਾ, ਉਹ ਬੱਚਿਆਂ ਦੇ ਹੱਥ 'ਚ ਮੋਬਾਈਲ ਦੇ ਦਿੰਦੀ ਹੈ। ਬੱਚਾ ਕੀ ਕੰਮ ਕਰ ਰਿਹਾ, ਕੀ ਐਕਸੈਸ ਕਰ ਰਿਹਾ, ਇਹ ਕਦੀ ਵੀ ਟਰੈਕ ਨਹੀਂ ਕੀਤਾ ਜਾਂਦਾ।
ਬਿਲਕੁਲ ਨਵਨੀਤ ਜੀ, ਵੱਡਾ ਸਵਾਲ ਤੇ ਇਹ ਹੈ ਨਾ ਕਿ ਮੰਨ ਲਓ ਬੱਚੇ ਦੇ ਕੋਲ ਮੋਬਾਈਲ ਹੈ, ਬੱਚਾ social media ਤੇ ਇੰਸਟਾਗ੍ਰਾਮ ਤੇ ਰੀਲਸ ਦੇਖ ਰਿਹਾ ਹੈ, ਤਾਂ ਸਕਰੋਲ ਕਰ ਰਿਹਾ ਤੇ ਉੱਥੇ ਪਤਾ ਨਹੀਂ ਅਗਲਾ ਕੰਟੈਂਟ ਕੀ ਆਵੇਗਾ। ਅੱਜ ਕੱਲ੍ਹ ਤਾਂ ਇਹ ਹਾਲਾਤ ਨੇ ਕਿ ਤੁਸੀਂ ਆਪਣੇ ਮਾਪਿਆਂ ਦੇ ਵਿੱਚ ਘਰ ਬੈਠ ਕੇ social media ਨੂੰ, ਰੀਲਸ ਨੂੰ ਤੁਸੀਂ ਸਕਰੋਲ ਵੀ ਨਹੀਂ ਕਰ ਸਕਦੇ, ਉਸ ਦੇ ਆਡੀਓ we on ਨਹੀਂ ਕਰ ਸਕਦੇ।
ਨਹੀਂ ਕਰ ਸਕਦੇ,
ਪਰ ਹੁਣ ਬੱਚੇ ਨੂੰ ਇਸ ਗੱਲ ਦੀ ਤਾਂ ਸਮਝ ਨਹੀਂ ਹੈ, ਜੋ ਰੈਂਡਮਲੀ ਆ ਰਿਹਾ ਤਾਂ ਬੱਚਾ ਤਾਂ ਦੇਖੀ ਜਾ ਰਿਹਾ।
ਜੀ ਜੀ, ਦੇਖੋ, YouTube ਦੇ ਵਿੱਚ ਇੱਕ ਆਪਸ਼ਨ ਹੈਗਾ ਹੈ, ਜਦੋਂ ਅਸੀਂ ਕੰਟੈਂਟ ਅਪਲੋਡ ਕਰਦੇ ਹਾਂ YouTube ਦੇ ਵਿੱਚ, ਇਹ ਸਾਰੇ ਕ੍ਰੀਏਟਰਸ ਇਸ ਗੱਲ ਨੂੰ ਜਾਣਦੇ ਨੇ, ਜਦੋਂ ਅਸੀਂ YouTube ਦੇ ਵਿੱਚ ਕੰਟੈਂਟ ਅਪਲੋਡ ਕਰਦੇ ਹਾਂ, ਉੱਥੇ ਆਪਸ਼ਨ ਆਉਂਦਾ ਹੈ ਕਿ ਨਾਟ ਫॉर ਕਿਡਸ। ਜਦੋਂ ਅਸੀਂ ਆਪਣੀ ਕੋਈ ਵੀਡੀਓ ਅਪਲੋਡ ਕਰਦੇ ਹਾਂ, ਉੱਥੇ ਨਾਟ ਫॉर ਕਿਡਸ the option ਆਉਂਦਾ ਹੈ। ਜੇ ਕੋਈ ਸਮਝਦਾਰ creator not for kid mark ਕਰ ਰਿਹਾ ਹੈ ਤਾਂ ਉਹ ਵੀਡੀਓ ਬੱਚਿਆਂ ਨੂੰ ਨਹੀਂ ਦੇਖੀ ਜਾਏਗੀ, ਉਹ ਬੱਚਿਆਂ ਤੱਕ ਨਹੀਂ ਜਾਏਗੀ। ਬਟ ਪ੍ਰੋਬਲਮ ਕੀ ਹੈ ਕਿ ਬੱਚੇ ਜਿਹੜਾ ਫੋਨ ਯੂਜ਼ ਕਰ ਰਹੇ ਨੇ, ਉਹ ਸਾਡੇ ਪੇਰੈਂਟਸ ਦਾ ਫੋਨ ਹੈ, ਉਹ ਆਪਣੇ ਮਾਪਿਆਂ ਦਾ ਫੋਨ ਯੂਜ਼ ਕਰ ਰਹੇ ਨੇ ਤੇ ਮਾਪਿਆਂ ਦਾ ਫੋਨ ਜਿਹੜਾ ਹੈ ਉਹ ਕਿਡਸ ਅਕਾਊਂਟ ਨਹੀਂ ਹੈ। ਇਸ ਕਰਕੇ ਉਸ ਫੋਨ ਦੇ ਵਿੱਚ ਉਹਨੂੰ ਸਾਰਾ ਕੁਝ ਉਹ ਦਿਖ ਰਿਹਾ ਹੈ ਜੋ ਉਹਨੂੰ ਨਹੀਂ ਦਿਖਣਾ ਚਾਹੀਦਾ।
ਤਾਂ ਗਵਰਨਮੈਂਟ ਦੀ ਜਿਹੜੀ ਇਹ ਗਾਈਡਲਾਈਨ ਹੈ ਕਿ ਅਸੀਂ 18 ਸਾਲ ਦੇ ਬੱਚਿਆਂ ਦਾ ਅਕਾਊਂਟ ਜਾਂ ਤਾਂ ਨਹੀਂ ਓਪਨ ਹੋਏਗਾ ਜਾਂ ਪੇਰੈਂਟਸ ਦੀ ਕੰਸੈਂਟ ਨਾਲ ਓਪਨ ਹੋਏਗਾ, ਇਹ ਜਿੰਨੇ ਵੀ ਫੇਸਬੁੱਕ, ਇੰਸਟਾਗ੍ਰਾਮ, YouTube ਜਿੰਨੇ ਵੀ ਪਲੇਟਫਾਰਮਸ ਨੇ, ਇਹ ਆਪਣੇ ਅੰਦਰ ਬਦਲਾਵ ਲੈ ਕੇ ਆਣਗੇ, ਲੇਕਿਨ ਇਹ ਬਦਲਾਵ ਇੰਪਲੀਮੈਂਟ ਨਹੀਂ ਹੋਣਗੇ ਜੇ ਬੱਚੇ ਆਪਣੇ ਮਾਪਿਆਂ ਦਾ ਅਕਾਊਂਟਸ ਯੂਜ਼ ਕਰ ਰਹੇ ਹੋਣਗੇ ਤਾਂ। ਇਸ ਕਰਕੇ ਜਿਹੜੇ
ਨਹੀਂ ਨਵਨੀਤ ਜੀ, ਇੱਥੇ ਇਹ ਵੀ ਜ਼ਰੂਰ ਸਵਾਲ ਬਣਦਾ ਹੈ ਕਿ ਮਾਪਿਆਂ ਦੀ ਪਰਮਿਸ਼ਨ ਲੈਣੀ ਹੋਵੇਗੀ, ਪਰ ਜੇਕਰ ਮਾਪਿਆਂ ਦੀ ਪਰਮਿਸ਼ਨ ਲੈਣੀ ਹੋਵੇਗੀ ਤਾਂ ਫਿਰ ਇਹ ਵੀ ਹੈ ਕਿ ਬੱਚੇ ਜ਼ਿੱਦੀ ਹੁੰਦੇ ਨੇ, ਜ਼ਿੱਦ ਕਰਦੇ ਨੇ, ਕਿਤੇ ਨਾ ਕਿਤੇ ਪ੍ਰੈਸ਼ਰਾਈਜ਼ ਕਰਨ ਦੀ ਵੀ ਮਾਪਿਆਂ ਨੂੰ ਕੋਸ਼ਿਸ਼ ਕੀਤੀ ਜਾਵੇਗੀ। ਕੀ ਇੰਨਾ ਕਿ ਇਸ ਦੇ ਵਿੱਚ ਐਡ ਹੋਣਾ ਚਾਹੀਦਾ ਜਾਂ ਇਸ ਤੋਂ ਵੀ ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਕੋਈ ਤਰੀਕਾ ਹੋ ਸਕਦਾ ਹੈ ਜਾਂ ਸਖਤੀ ਵਰਤਣੀ ਚਾਹੀਦੀ ਹੈ?
ਸਖਤੀ ਵਰਤਣੀ ਚਾਹੀਦੀ ਹੈ। ਸਕੂਲਸ ਦੇ ਵਿੱਚ ਇਹਦੇ ਅਵੇਅਰਨੈਸ ਕੈਂਪਸ ਚਲਾਉਣੇ ਚਾਹੀਦੇ ਹੈ। ਬੱਚੇ ਸਕੂਲ ਤੋਂ ਬਹੁਤ ਸਾਰੀ ਚੀਜ਼ਾਂ ਸਿੱਖ ਕੇ ਆਉਂਦੇ ਨੇ ਆਪਣੀ ਅਕੈਡਮਿਕਸ ਤੋਂ ਇਲਾਵਾ। ਹਰ ਸਕੂਲ ਦੇ ਵਿੱਚ, ਚਾਹੇ ਗਵਰਨਮੈਂਟ ਸਕੂਲ ਹੈ ਚਾਹੇ ਪ੍ਰਾਈਵੇਟ ਸਕੂਲ ਹੈ, ਬੜੀ ਸਾਰੀਆਂ ਇੱਦਾਂ ਦੀਆਂ ਐਕਟੀਵਿਟੀਜ਼ ਹੁੰਦੀਆਂ ਨੇ ਜਿਹਦੇ ਵਿੱਚ ਬੱਚੇ ਬਹੁਤ ਸਾਰੀਆਂ ਆਪਣੇ ਕਰਿਕੂਲਾ ਤੋਂ ਹਟ ਕੇ ਕੁਝ ਹੋਰ ਚੀਜ਼ਾਂ ਸਿੱਖ ਕੇ ਆਉਂਦੇ ਨੇ। ਤਾਂ ਸਰਕਾਰ ਨੂੰ ਇੱਦਾਂ ਦੀਆਂ ਐਕਟੀਵਿਟੀਜ਼ ਕਰਨੀ ਚਾਹੀਦੀਆਂ ਨੇ, ਇੱਦਾਂ ਦੇ ਐਕਟਸ ਕਰਨੇ ਚਾਹੀਦੇ, ਇੱਦਾਂ ਦੇ ਪਲੇਜ਼ ਸਕੂਲ ਦੇ ਵਿੱਚ ਹੋਣੇ ਚਾਹੀਦੇ ਨੇ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇ ਕਿ social media ਛੋਟੇ ਬੱਚਿਆਂ ਨੂੰ ਕਿਉਂ ਨਹੀਂ ਇਸਤੇਮਾਲ ਕਰਨਾ ਚਾਹੀਦਾ, ਉਹਦੇ ਕੀ ਹਾਰਮਫੁਲ ਇੰਪੈਕਟ ਹੋ ਸਕਦੇ ਆ।
ਜੀ ਠੀਕ ਹੈ ਨਵਨੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੁਸੀਂ ਵਿਸਤਾਰ ਦੇ ਨਾਲ ਇਸ ਪੂਰੇ ਮੁੱਦੇ ਤੇ ਜਾਣਕਾਰੀ ਸਾਂਝੀ ਕੀਤੀ। ਦਰਅਸਲ ਅਸੀਂ social media ਦੀ ਗੱਲ ਕਰ ਰਹੇ ਹਾਂ। social media ਖਾਸ ਤੌਰ ਤੇ ਜੇਕਰ ਬੱਚਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਜੋ ਕਿ ਹੁਣ ਗੰਭੀਰਤਾ ਵਿਖਾਈ ਜਾ ਰਹੀ ਹੈ, ਤਾਂ ਜਲਦ ਨਵੇਂ ਨਿਯਮ ਲਿਆਉਣ ਦੀ ਜੋ ਕਿ ਤਿਆਰੀ ਕੀਤੀ ਜਾ ਰਹੀ ਹੈ। ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜਾਰੀ ਕੀਤਾ ਹੈ, ਜਿਸ ਦਾ ਸਿੱਧੇ ਤੌਰ ਤੇ ਮਤਲਬ ਇਹ ਹੈ, ਉਸ ਦੇ ਮੁਤਾਬਿਕ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜੇਕਰ social media ਦੀ ਵਰਤੋਂ ਕਰਨਾ ਚਾਹੁੰਦੇ ਨੇ, ਆਪਣਾ ਕਿਸੇ ਪਲੇਟਫਾਰਮ ਤੇ ਅਕਾਊਂਟ ਬਣਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਪਹਿਲਾਂ ਆਪਣੇ ਮਾਪਿਆਂ ਤੋਂ ਪਰਮਿਸ਼ਨ ਲੈਣੀ ਹੋਵੇਗੀ। ਜੇਕਰ ਮਾਪੇ ਅਲਾਉ ਕਰਨਗੇ ਤਾਂ ਫਿਰ ਹੀ ਉਹ social media ਦੀ ਵਰਤੋਂ ਕਰ ਸਕਣਗੇ। ਖੈਰ, ਵੇਖਣਾ ਹੋਵੇਗਾ ਕਿ ਕਦੋਂ ਇਸ ਦਾ ਪੂਰਾ ਅਮਲੀ ਜਾਮਾ ਇਸ ਨੂੰ ਪਹਿਨਾਇਆ ਜਾਂਦਾ ਹੈ ਤੇ ਉਸ ਦਾ ਕਿੰਨਾ ਕੁ ਇੰਪੈਕਟ ਨਜ਼ਰ ਆਉਂਦਾ ਹੈ, ਕਿੰਨੇ ਕੁ ਬੱਚੇ ਜਿਹੜੇ social media ਦੇ ਬੁਰੇ ਪ੍ਰਭਾਵਾਂ ਤੋਂ ਬਚ ਪਾਉਣਗੇ। ਤਾਂ ਆਪਣੇ ਆਪ ਦੇ ਵਿੱਚ ਇੱਕ ਖਬਰ ਹੈ ਪੂਰੀ, ਜਾਂ ਕੇਂਦਰ ਸਰਕਾਰ ਦੇ ਵੱਲੋਂ ਜੋ ਫੈਸਲਾ ਲਿਆ ਜਾ ਰਿਹਾ ਸਿੱਧੇ ਤੌਰ ਤੇ ਉਹਨਾਂ ਮਾਪਿਆਂ ਦੇ ਨਾਲ ਵੀ ਜੁੜੀ ਹੋਈ ਹੈ, ਉਹਨਾਂ ਬੱਚਿਆਂ ਦੇ ਨਾਲ ਵੀ ਜੁੜੀ ਹੋਈ ਹੈ, ਕਿਉਂਕਿ ਮਾਪੇ ਵੀ ਕਿਤੇ ਨਾ ਕਿਤੇ ਇਸ ਗੱਲ ਤੋਂ ਪਰੇਸ਼ਾਨ ਵੀ ਹੁੰਦੇ ਨੇ, ਕਿਉਂਕਿ ਮੋਬਾਈਲ ਅੱਜ ਦੀ ਡੇਟ ਦੇ ਵਿੱਚ ਹਰ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਹੈ, ਪਰ ਜਿਸ ਤਰੀਕੇ ਦਾ social media ਤੇ ਕੰਟੈਂਟ ਆਉਂਦਾ ਹੈ, ਰੈਂਡਮਲੀ ਜੋ ਕੰਟੈਂਟ ਦੇਖਦੇ ਨੇ, ਤਾਂ ਕਿਉਂਕਿ ਇੱਕ ਮੈਚੁਰਿਟੀ ਦੀ ਇੱਕ ਏਜ ਹੁੰਦੀ ਹੈ, ਇੱਕ ਉਮਰ ਹੁੰਦੀ ਹੈ, ਤੇ ਜੇ ਬੱਚਾ 18 ਸਾਲ ਦਾ, 18 ਸਾਲ ਤੋਂ ਘੱਟ ਉਮਰ ਦਾ, ਉਨੀ ਮੈਚੁਰਿਟੀ ਨਹੀਂ ਹੈ ਤੇ ਉਹ ਕਿਸ ਤਰੀਕੇ ਦਾ ਕੰਟੈਂਟ ਦੇਖ ਲੇ ਜਾਂ ਉਸ ਕੰਟੈਂਟ ਦਾ ਉਸ ਦੀ ਮਾਨਸਿਕਤਾ ਤੇ ਉਸ ਬੱਚੇ ਤੇ ਕਿੰਨਾ ਬੁਰਾ ਅਸਰ ਹੋ ਜਾਵੇ, ਉਹ ਆਮ ਤੌਰ ਤੇ ਸਾਫ਼ ਤੌਰ ਤੇ ਦਿਖਦਾ ਵੀ ਹੈ ਜੋ ਕੁਝ ਸੁਸਾਇਟੀ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਇਸੇ ਨੂੰ ਲੈ ਕੇ, ਇਸੇ ਕਰਕੇ ਹੁਣ ਕੇਂਦਰ ਸਰਕਾਰ ਨੂੰ, ਜੋ ਭਾਰਤ ਸਰਕਾਰ ਨੂੰ ਇਸ ਦੀ ਜ਼ਰੂਰਤ ਮਹਿਸੂਸ ਹੋਈ ਹੈ, ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਜੋ ਕਿ ਡਰਾਫਟ ਜਾਰੀ ਕੀਤਾ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ, ਜੋ ਕਿ ਗਾਈਡਲਾਈਨਸ ਬਕਾਇਦਾ ਜਾਰੀ ਕੀਤੀਆਂ ਜਾਣਗੀਆਂ। social media ਤੇ ਅਕਾਊਂਟ ਦੇ ਲਈ ਮਾਪਿਆਂ ਦੀ ਮਨਜ਼ੂਰੀ ਲਾਜ਼ਮੀ ਹੋਵੇਗੀ। ਮਾਪਿਆਂ ਦੀ ਮਨਜ਼ੂਰੀ ਬਿਨਾਂ ਅਕਾਊਂਟ ਨਹੀਂ ਬਣ ਸਕੇਗਾ। ਸਰਕਾਰ ਨੇ 18 ਫਰਵਰੀ ਤੱਕ ਡਰਾਫਟ ਤੇ ਕਿਉਂਕਿ ਲੋਕਾਂ ਤੇ ਸੁਝਾਅ ਵੀ ਮੰਗੇ ਨੇ। ਲੋਕ ਇਸ ਨੂੰ ਲੈ ਕੇ ਸੁਝਾਅ ਵੀ ਦੇ ਸਕਦੇ ਨੇ ਕਿ ਕੀ ਇੰਨਾ ਕੁ ਫੈਸਲਾ ਸਹੀ ਜਾਂ ਇਸ ਤੋਂ ਇਲਾਵਾ ਹੋਰ ਵੀ ਇਸ ਦੇ ਵਿੱਚ ਕੋਈ ਐਡ ਆਨ ਕਰਨਾ ਚਾਹੀਦਾ, ਕਿਸ ਤਰੀਕੇ ਦੇ ਕਦਮ ਹੋਣੇ ਚਾਹੀਦੇ ਨੇ। ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ 18 ਫਰਵਰੀ ਤੱਕ ਇਸ ਡਰਾਫਟ ਨੂੰ ਲੈ ਕੇ ਸੁਝਾਅ ਦਿੱਤੇ ਜਾ ਸਕਦੇ ਨੇ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਹ ਚਰਚਾ ਦਾ ਵਿਸ਼ਾ ਵੀ ਹੈ, ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਵੀ ਹੈ। social media ਜਿਵੇਂ ਜਿਵੇਂ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਵੱਖ-ਵੱਖ social media ਪਲੇਟਫਾਰਮ ਨੇ ਤੇ ਅੱਜ ਦੀ ਡੇਟ 'ਚ ਹਰ ਬੱਚੇ ਦੇ ਕੋਲ ਵੀ ਮੋਬਾਈਲ ਹੈ। ਆਮ ਤੌਰ ਤੇ ਘਰਾਂ ਦੇ ਵਿੱਚ ਅਜਿਹਾ ਹੁੰਦਾ ਹੈ ਕਿ ਜੇਕਰ ਬੱਚਾ ਰੋ ਰਿਹਾ, ਕੋਈ ਜ਼ਿੱਦ ਕਰ ਰਿਹਾ, ਤਾਂ ਉਹਨੂੰ ਮੋਬਾਈਲ ਫੜਾ ਦਿਓ, ਇੰਨੇ 'ਚ ਹੀ ਬੱਚਾ ਜੋ ਕਿ ਚੁੱਪ ਕਰ ਜਾਵੇਗਾ। ਤੇ ਇਸੇ ਕਰਕੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਇਸ ਦੀ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ। ਸਾਡੇ ਨਾਲ ਬਾਲ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਕੰਵਰਦੀਪ ਸਿੰਘ ਜੁੜ ਚੁੱਕੇ ਨੇ। ਕੰਵਰਦੀਪ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਤੁਸੀਂ ਜੇਕਰ ਇਸ ਪੂਰੇ ਫੈਸਲੇ ਬਾਰੇ, ਡਰਾਫਟ ਬਾਰੇ ਪੜ੍ਹਿਆ ਹੋਵੇ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਆਖਰਕਾਰ ਇਸ ਫੈਸਲੇ ਦੀ ਗੱਲ ਕੀਤੀ ਜਾਵੇ, ਇੱਕ ਵਾਰ ਅਸੀਂ ਉਹ ਡਰਾਫਟ ਬਾਰੇ ਮੋਟੀ ਜਿਹੀ ਗੱਲ ਵੀ ਦੱਸ ਦਿੰਦੇ ਹਾਂ ਕਿ ਕੇਂਦਰ ਸਰਕਾਰ ਦੇ ਵੱਲੋਂ ਅਜਿਹੇ ਨਿਯਮ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ 18 ਸਾਲ ਤੋਂ ਘੱਟ ਉਮਰ ਦੇ ਬੱਚੇ social media ਦੀ ਵਰਤੋਂ ਕਰਨਾ ਚਾਹੁੰਦੇ ਨੇ, ਅਕਾਊਂਟ ਬਣਾਉਣਾ ਚਾਹੁੰਦੇ ਨੇ, ਤਾਂ ਪਹਿਲਾਂ ਉਹਨਾਂ ਦੇ ਵੱਲੋਂ ਮਾਪਿਆਂ ਦੀ ਪਰਮਿਸ਼ਨ ਲੈਣੀ ਜ਼ਰੂਰੀ ਹੋਵੇਗੀ। ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਮੁਤਾਬਿਕ ਇਹ ਫੈਸਲਾ ਕਿੰਨਾ ਕੁ ਕਾਰਗਰ ਸਾਬਤ ਹੋ ਸਕਦਾ ਜਾਂ ਕਿੰਨੀ ਕੁ ਲੋੜ ਹੈ ਇਸ ਫੈਸਲੇ ਦੀ?
Thank you ਜੀ ਮੈਨੂੰ ਆਪਣੇ ਚੈਨਲ ਵਿੱਚ ਲਿਆਉਣ ਵਾਸਤੇ।
ਜੀ।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਫੈਸਲਾ ਹੈ ਜੀ, ਇਹ ਇੱਕ ਪਹਿਲਾ ਸਟੈਪ ਹੈ, ਕਿਉਂਕਿ ਇਦਾਂ ਦਾ ਹੀ ਸਿਮਿਲਰ ਇੱਕ ਫੈਸਲਾ ਆਸਟ੍ਰੇਲੀਅਨ ਸਰਕਾਰ ਨੇ ਕੀਤਾ ਸੀ ਪਿਛਲੇ ਮਹੀਨੇ।
ਹਾਂਜੀ।
ਔਰ ਮੈਂ ਸ਼ਲਾਘਾ ਕਰਾਂਗਾ ਕਿ ਇਹ ਸਰਕਾਰ ਨੇ ਬਹੁਤ ਜਲਦੀ ਹੀ ਇੱਕ ਡਰਾਫਟ ਤਿਆਰ ਕਰ ਲਿਆ ਹੈ, ਜਿਹੜਾ ਕਿ ਅਸੀਂ ਵੀ ਐਡਵਾਈਜ਼ਰੀ ਦਿੱਤੀ ਸੀ ਕਿ ਇਹੋ ਜਿਹਾ ਆਪਾਂ ਨੂੰ ਵੀ ਕੁਝ ਕਰਨਾ ਚਾਹੀਦਾ। ਇਹ ਇੱਕ ਬੇਬੀ ਸਟੈਪ ਹੈ, ਇੱਕ ਬੜਾ ਅੱਛਾ ਉਪਰਾਲਾ ਹੈ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਹੀ ਇਹਦੇ ਐਡਿਕਟ ਹੋ ਚੁੱਕੇ ਨੇ ਮੋਬਾਈਲ ਦੇ।
ਜੀ।
ਹਰ ਬੱਚੇ ਨੇ ਆਪਣਾ ਅਕਾਊਂਟ ਬਣਾਇਆ ਹੋਇਆ ਔਰ ਸਾਨੂੰ ਦੇਖਣ 'ਚ ਮਿਲਿਆ ਕਿ ਇਹਦੇ ਵਿੱਚ ਬੱਚਿਆਂ ਦੇ ਥਰੂ ਪੇਰੈਂਟਸ ਦੇ ਅਕਾਊਂਟ ਵੀ ਹੈਕ ਕਰ ਲਏ ਗਏ ਸਨ ਔਰ ਇਦਾਂ ਦੇ ਬੜੇ ਕ੍ਰਿਮੀਨਲ ਐਕਟੀਵਿਟੀਜ਼ ਹੋਈਆਂ ਸੀ।
ਜੀ।
ਬੱਚੇ ਗਰਾਊਂਡ ਵਿੱਚ ਨਾ ਜਾਣਾ ਪਸੰਦ ਕਰਦੇ ਨੇ ਅੱਜਕੱਲ੍ਹ, ਜਦੋਂ ਕਿ ਪੁਰਾਣੇ ਜ਼ਮਾਨਿਆਂ ਵਿੱਚ ਬੱਚਿਆਂ ਨੂੰ ਗਰਾਊਂਡ 'ਚੋਂ ਬੜੀ ਮੁਸ਼ਕਲ ਨਾਲ ਘਰ ਲਿਆਉਣਾ ਪੈਂਦਾ ਸੀਗਾ।
ਹਾਂ।
ਪੇਰੈਂਟਸ ਜਾ ਜਾ ਕੇ ਲੈ ਕੇ ਆਉਂਦੇ ਸੀ ਵੀ ਬੱਚੇ ਕਦੋਂ ਖੇਲ ਕੇ ਘਰ ਆਉਣਗੇ। ਹੁਣ ਅੱਜ ਕੱਲ੍ਹ ਗਰਾਊਂਡ ਖਾਲੀ ਪਈਆਂ ਨੇ।
ਬਿਲਕੁਲ।
ਔਰ ਇਹਦਾ ਸਾਰਾ ਜਿਹੜਾ ਰੀਜ਼ਨ ਹੈ, ਉਹ ਮੋਬਾਈਲ ਫੋਨ ਹੀ ਹੈ।
ਬਿਲਕੁਲ, ਕਿਤੇ ਨਾ ਕਿਤੇ ਜਿਹੜੀ ਤੁਸੀਂ ਗਰਾਊਂਡ ਦਾ ਜ਼ਿਕਰ ਕਰ ਰਹੇ ਹੋ, ਗਰਾਊਂਡ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਕਮਰੇ ਦੇ ਵਿੱਚ ਜਾਂ ਇੱਕ ਮੋਬਾਈਲ ਤੱਕ ਹੀ ਸਿਮਟ ਕੇ ਰਹਿ ਗਈ ਹੈ। ਤੁਸੀਂ ਬਾਲ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਹੋ, ਤੁਸੀਂ ਤਾਂ ਬਹੁਤ ਨਜ਼ਦੀਕੀ ਤੋਂ, ਨੇੜੇ ਤੋਂ ਇਸ ਗੱਲ ਨੂੰ ਸਮਝਦੇ ਹੋਵੋਗੇ ਕਿ ਆਖਰਕਾਰ ਜੇਕਰ ਬੱਚਾ social media ਤੇ ਹੈ, ਜੇਕਰ ਇੱਕ ਬੱਚਾ social media ਤੇ ਕਿਸੇ ਪਲੇਟਫਾਰਮ ਤੇ ਰੈਂਡਮਲੀ ਕੋਈ ਕੰਟੈਂਟ ਦੇਖ ਰਿਹਾ ਹੈ, ਉੱਥੇ ਤਾਂ ਹਰ ਤਰੀਕੇ ਦਾ ਕੰਟੈਂਟ ਆ ਰਿਹਾ ਹੈ, ਕੋਈ ਵੀ ਉੱਥੇ ਕੋਈ ਫਿਲਟਰ ਨਹੀਂ ਹੈ, ਤਾਂ ਉਸ ਕੰਟੈਂਟ ਦਾ ਕਿਸ ਤਰੀਕੇ ਦੇ ਨਾਲ ਅੱਜ ਦੇ ਬੱਚੇ ਤੇ ਬੁਰਾ ਪ੍ਰਭਾਵ ਪੈ ਰਿਹਾ ਹੈ?
ਦੇਖੋ, ਬੱਚੇ ਜਿਹੜੇ ਆ, ਹਰ ਕੰਟੈਂਟ ਇੱਕ ਏਜ ਸਪੈਸੀਫਿਕ ਹੁੰਦਾ। ਕੁਝ ਕੰਟੈਂਟ ਅਡਲਟ ਵਾਸਤੇ ਨੇ, ਕੁਝ ਕੰਟੈਂਟ ਬਜ਼ੁਰਗਾਂ ਵਾਸਤੇ ਨੇ। ਉਹ ਬੱਚੇ ਜਦੋਂ ਉਸ ਕੰਟੈਂਟ ਨੂੰ ਦੇਖਦੇ ਨੇ ਔਰ ਉਹ ਬੱਚੇ ਫਿਰ ਉਸ ਤਰੀਕੇ ਦੀ ਹੀ, ਬੱਚੇ ਜਿਵੇਂ ਕਹਿੰਦੇ ਨਾ ਕਿ ਬੱਚਾ ਤੇ ਕਾਪੀ ਕਰਦੇ ਨੇ, ਇਸ ਕਰਕੇ ਉਹ ਉਸ ਕੰਟੈਂਟ ਨੂੰ ਦੇਖ ਕੇ ਉੱਦਾਂ ਕਾਪੀ ਕਰਨ ਲੱਗ ਪੈਂਦੇ ਨੇ। ਉਹਨਾਂ ਦੀ ਕੁਝ ਜ਼ਿਆਦਾ ਮੈਚੁਰ ਹੋ ਜਾਂਦੇ ਨੇ, ਕੁਝ ਕ੍ਰਿਮੀਨਲ ਐਕਟੀਵਿਟੀਜ਼ ਵੱਲ ਚੱਲ ਪੈਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਵੀ ਇਸ ਜਿਹੜੀ ਐਕਟੀਵਿਟੀ ਦਾ ਕੀ ਅਸਰ ਹੋਏਗਾ, ਉਹਨਾਂ ਦੀ ਲਾਈਫ ਤੇ ਕੀ ਹੋਏਗਾ।
ਬਿਲਕੁਲ, ਕਿਉਂਕਿ ਉਸ ਮੈਚੁਰਿਟੀ ਦੀ ਵੀ ਇੱਕ ਉਮਰ ਹੁੰਦੀ ਹੈ ਨਾ ਕਿ ਸਹੀ ਗਲਤ ਦੀ ਪਹਿਚਾਣ ਕਰਨਾ, ਉਹ ਇੱਕ ਉਮਰ ਤੇ ਜਾ ਕੇ ਪਤਾ ਲੱਗਦਾ ਕਿ ਮੇਰੇ ਲਈ ਕੀ ਸਹੀ ਹੈ ਜਾਂ ਕੀ ਗਲਤ ਸਾਬਤ ਹੋ ਸਕਦਾ ਹੈ। ਪਰ ਜੇਕਰ ਇੱਕ ਬੱਚਾ ਇੱਕ ਟੀਨੇਜਰ ਹੈ ਤੇ ਉਹ ਤਾਂ ਉਸ ਨੂੰ ਨਹੀਂ ਸਮਝ ਪਾਵੇਗਾ।
ਬਿਲਕੁਲ, ਜਿਵੇਂ ਹੁਣ social media ਵਿੱਚ ਵੀ ਕਿਸੇ ਅਕਾਊਂਟ ਦੀ ਲੋੜ ਨਹੀਂ ਹੈ। ਮੈਂ ਇਹ ਸੋਚਦਾ ਹਾਂ ਕਿ ਹੌਲੀ ਹੌਲੀ ਜੇ ਆਪਾਂ social media ਵਿੱਚ ਵੀ ਜੇ ਆਪਾਂ ਨੂੰ ਐਕਸੈਸ ਕਰਨਾ ਹੋਏਗਾ ਤਾਂ ਅਸੀਂ ਆਪਣੇ ਅਕਾਊਂਟ ਨੂੰ ਐਕਸੈਸ ਕਰਾਂਗੇ। ਇਦਾਂ ਦਾ ਇੱਕ ਉਪਰਾਲਾ ਹੋਰ ਹੋਣਾ ਚਾਹੀਦਾ ਤਾਂ ਕਿ ਕਿਹਨੇ ਉਹ ਚੀਜ਼ ਐਕਸੈਸ ਕੀਤੀ ਪਤਾ ਹੋਵੇ, ਕਿਸੇ ਦਾ ਐਕਸੈਸ ਬਲੌਕ ਹੋਵੇ ਬੱਚੇ ਦਾ। ਕਿਉਂਕਿ ਸਿਰਫ ਇਹੀ ਨਹੀਂ ਕਿ social media ਤੇ ਜਾਓ, ਉੱਥੇ ਲਿਖਿਆ ਹੋਵੇ ਕਿ are you less than 18 or more or adult, ਤੇ ਬਟਨ ਪ੍ਰੈਸ ਕਰ ਦਿਓ ਤਾਂ ਕੋਈ ਵੀ ਬਟਨ ਪ੍ਰੈਸ ਕਰ ਦੇਗਾ ਕਿ ਮੈਂ 18 ਸਾਲ ਤੋਂ ਉੱਪਰ ਹਾਂ।
ਜੀ ਨਹੀਂ ਸਰ, ਇੱਥੇ ਇੱਕ ਇਸ ਗੱਲ ਦੀ ਵੀ ਹੈਰਾਨਗੀ ਹੁੰਦੀ ਹੈ, ਜਦੋਂ ਉਹ ਵੀ ਇੱਕ ਸਮਾਂ ਸੀਗਾ ਜਦੋਂ ਕਿ ਫੋਨ ਤੱਕ ਵੀ ਨਹੀਂ ਸੀ ਹੁੰਦੇ, ਲੈਂਡਲਾਈਨ ਫੋਨ ਤੱਕ ਵੀ ਨਹੀਂ ਸੀ ਹੁੰਦੇ। ਉਸ ਤੋਂ ਬਾਅਦ ਲੈਂਡਲਾਈਨ ਫੋਨ ਆਏ, ਉਦੋਂ ਕੋਈ social media ਦਾ ਯੁੱਗ ਸੀਗਾ, ਚਿੱਠੀਆਂ ਦੇ ਜ਼ਰੀਏ ਆਪਣਾ ਸੁਨੇਹਾ ਜਿਹੜਾ ਕਿ ਰਿਸ਼ਤੇਦਾਰਾਂ ਤੱਕ, ਲੋਕਾਂ ਤੱਕ ਪਹੁੰਚਾਇਆ ਜਾਂਦਾ ਸੀ। ਉਹ ਵੀ ਇੱਕ ਸਮਾਂ ਸੀ, ਉਦੋਂ ਵੀ ਲੋਕ ਤਾਂ ਇਸ ਦੁਨੀਆ ਤੇ ਰਹਿ ਹੀ ਰਹੇ ਸਨ, ਉਦੋਂ ਵੀ ਜਿਉਂਦੇ ਸਨ।
ਜੀ, ਉਹ ਜ਼ਮਾਨਾ ਅੱਛਾ ਸੀ, ਲੇਕਿਨ ਟੈਕਨੋਲੋਜੀ ਦੇ ਫਾਇਦੇ ਵੀ ਨੇ, ਨੁਕਸਾਨ ਵੀ ਬਹੁਤ ਨੇ। ਲੇਕਿਨ ਸਾਨੂੰ ਇਸ ਟੈਕਨੋਲੋਜੀ ਨੇ ਨੁਕਸਾਨ ਬਹੁਤ ਦਿੱਤਾ, ਕਿਉਂਕਿ ਬੱਚੇ ਸਾਡੇ ਦੇਸ਼ ਦੀ ਭਵਿੱਖ ਨੇ। ਜੇ ਚਾਈਨਾ ਵਿੱਚ ਤਾਂ ਉਹਨਾਂ ਨੇ ਬੱਚਿਆਂ ਵਾਸਤੇ ਟੋਟਲ ਇਹ social media ban ਕੀਤਾ ਹੋਇਆ। ਬੱਚੇ ਟਿਕਟੌਕ ਤੇ ਇੱਥੇ ਵੀਡੀਓਜ਼ ਬਣਾ ਬਣਾ ਕੇ ਆਪਣਾ ਫੇਮ ਲੈਣਾ ਚਾਹੁੰਦੇ ਨੇ, ਜਿਸ ਦੀ ਕੋਈ ਵੈਲਿਊ ਨਹੀਂ ਹੈ। ਵੈਲਿਊ ਇੱਕ ਅੱਛੀ ਜ਼ਿੰਦਗੀ ਦੀ ਹੈ, ਇੱਕ ਅੱਛੇ ਕਰੀਅਰ ਦੀ ਹੈ, ਅੱਛੀ ਫੈਮਿਲੀ ਦੀ ਹੈ। ਉਸ ਹਰ ਚੀਜ਼ਾਂ ਤੋਂ ਬੱਚੇ ਵਾਂਝੇ ਹੋ ਗਏ ਨੇ ਔਰ ਬਸ ਉਹੀ ਸੋਚਦੇ ਆ ਕਿ ਅਸੀਂ ਆਹ ਬਣਨਾ ਚਾਹੁੰਦੇ ਆ, ਅਸੀਂ ਸਾਰੇ ਫੇਮ ਵਾਲੇ ਪਾਸੇ ਤੁਰ ਪਏ ਨੇ। ਕਿਸੇ ਨੂੰ ਇਹ ਨਹੀਂ ਪਤਾ ਕਿ ਫੇਮ ਦੀ ਕੋਈ ਵੈਲਿਊ ਨਹੀਂ ਹੈ। ਔਰ social media ਥਰੂ ਫੇਮ ਲੈਣਾ ਚਾਹੁੰਦੇ ਨੇ।
ਸਰ, ਨਾਲ ਤੁਹਾਨੂੰ ਕੀ ਲੱਗਦਾ ਕਿ ਚਲੋ ਸਰਕਾਰ ਤਾਂ ਆਪਣੀ ਕੋਸ਼ਿਸ਼ ਕਰ ਰਹੀ ਹੈ, ਸਰਕਾਰ ਚਲੋ ਆਪਣੇ ਪੱਧਰ ਤੇ ਕੋਈ ਐਕਟ ਵੀ ਲੈ ਆਵੇਗੀ, ਕੋਈ ਨਿਯਮ ਵੀ ਪੈ ਜਿਹੜਾ ਕਿ ਬਣਾ ਦੇਵੇਗੀ, ਪਾਸ ਕਰ ਦੇਵੇਗੀ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਬੱਚੇ ਦੇ ਮਾਪਿਆਂ ਦੀ ਜਦੋਂ ਗੱਲ ਕਰਦੇ ਆ, ਉਸ ਤੋਂ ਬਾਅਦ ਚ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ ਤਾਂ ਅਧਿਆਪਕਾਂ ਦਾ ਕੀ ਰੋਲ ਹੋਣਾ ਚਾਹੀਦਾ, ਉਹਨਾਂ ਦੀ ਕੀ ਭੂਮਿਕਾ ਹੋਣੀ ਚਾਹੀਦੀ ਹੈ, ਸੁਸਾਇਟੀ ਦਾ ਕੀ ਫਰਜ਼ ਬਣਦਾ ਹੈ ਕਿ ਜੇਕਰ ਬੱਚਾ ਇਸ ਤਰੀਕੇ ਦੇ ਨਾਲ ਗਲਤ ਰਾਹ ਤੇ ਜਾ ਰਿਹਾ ਹੈ ਤਾਂ ਉਸ ਨੂੰ ਕਿਵੇਂ ਰੋਕਿਆ ਜਾਵੇ?
ਦੇਖੋ, social media ਇਦਾਂ ਦਾ ਪਿਛਲੇ 5 ਸਾਲ 'ਚ ਉਹਦਾ ਪ੍ਰਕੋਪ ਆਇਆ ਕਿ ਹਰ ਬੰਦਾ ਐਡਿਕਟਡ ਆ ਉਹਦਾ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਹਾਂ ਕਿ 90% ਲੋਕ ਜਿਹੜੇ ਨੇ ਉਹ social media ਤੇ ਐਡਿਕਟਡ ਨੇ। ਕੀ ਉਹ ਬਜ਼ੁਰਗ ਹੋਵੇ, ਕੀ ਉਹ ਬੱਚਾ ਹੋਵੇ, ਕੀ ਉਹ ਰਿਟਾਇਰੀ ਹੋਵੇ, ਕੀ ਉਹ ਜੁਵੈਨਾਈਲ ਹੋਵੇ। ਇਸ ਕਰਕੇ ਇਹ ਤਾਂ ਇੱਕ ਬਹੁਤ ਬੜਾ ਪੈਂਡੈਮਿਕ ਹੈ ਜਿਹੜਾ ਤੁਹਾਨੂੰ ਦਿਖ ਨਹੀਂ ਰਿਹਾ। ਜਿਵੇਂ ਕਰੋਨਾ ਆਇਆ ਸੀ ਨਾ, ਇਹ ਕਰੋਨਾ ਤੋਂ ਵੀ ਜ਼ਿਆਦਾ ਬੁਰਾ ਹੈ। ਇਸ ਕਰਕੇ ਇਹਨੂੰ ਰੋਕਣਾ ਬਹੁਤ ਜ਼ਰੂਰੀ ਸੀ, ਰਸਤੇ ਨਹੀਂ ਦਿਖ ਰਹੇ ਸੀ। ਔਰ ਇਹ ਇੱਕ ਸਟੈਪ ਜਿਹੜਾ ਸਰਕਾਰ ਦਾ ਉਪਰਾਲਾ ਹੈ, ਇਹ ਬਹੁਤ ਮਤਲਬ ਸ਼ਲਾਘਾਯੋਗ ਹੈ। ਔਰ ਇਹਦੀ ਅਸੀਂ ਪਹਿਲਾਂ ਵੀ ਐਡਵਾਈਜ਼ਰੀ ਵੀ ਦਿੱਤੀ ਸੀ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੇ ਤੇ ਬ੍ਰੇਨਸਟਾਰਮਿੰਗ ਹੋਵੇ, ਇਹਨੂੰ ਹੋਰ ਪਰਿਪੱਕ ਕੀਤਾ ਜਾਵੇ। With the passage of time ਮੈਨੂੰ ਉਮੀਦ ਹੈ ਕਿ ਇਹਦੀ ਐਜੂਕੇਸ਼ਨ ਵੀ ਵਧੇਗੀ ਪੇਰੈਂਟਸ ਵਾਸਤੇ ਵੀ। ਇਹਦੇ ਅਗੇਂਸਟ ਮਤਲਬ ਕਿ ਜਿੰਨੇ ਵੀ ਉਪਰਾਲੇ ਕੀਤੇ ਜਾਣਗੇ।
ਹਾਂ, ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਬਾਲ ਅਧਿਕਾਰ ਕਮਿਸ਼ਨ ਪੰਜਾਬ ਦੇ ਚੇਅਰਮੈਨ ਕੰਵਰਦੀਪ ਸਿੰਘ ਸਾਡੇ ਨਾਲ ਜੁੜੇ, ਉਹਨਾਂ ਨੇ ਬਹੁਤ ਵਿਸਥਾਰ ਦੇ ਨਾਲ ਇਹ ਜਾਣਕਾਰੀ ਦਿੱਤੀ ਕਿ ਆਖਰਕਾਰ social media ਬੱਚਿਆਂ ਦੇ ਲਈ ਕਿੰਨਾ ਘਾਤਕ ਸਾਬਤ ਹੋ ਰਿਹਾ ਤੇ ਇਸੇ ਕਰਕੇ ਹੁਣ ਕੇਂਦਰ ਸਰਕਾਰ ਨੂੰ ਇਸ ਦੀ ਲੋੜ ਮਹਿਸੂਸ ਹੋਈ ਹੈ ਕਿ ਆਖਰ ਇਸ ਨੂੰ ਲੈ ਕੇ ਕੋਈ ਗਾਈਡਲਾਈਨਸ ਹੋਣ, ਕੋਈ ਨਿਯਮ ਬਣਾਏ ਜਾਣ। ਤਾਂ ਜਲਦ ਨਵੇਂ ਨਿਯਮ ਲਿਆਉਣ ਦੀ ਤਿਆਰੀ ਦੇ ਵਿੱਚ ਹੈ ਕੇਂਦਰ ਸਰਕਾਰ। ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜਾਰੀ ਕੀਤਾ ਹੈ, ਜਿਸ ਦੇ ਮੁਤਾਬਿਕ ਜਦੋਂ ਨਿਯਮ ਜਿਹੜੇ ਕਿ ਪਾਸ ਕਰ ਦਿੱਤੇ ਜਾਣਗੇ ਤਾਂ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜੇਕਰ social media ਦੀ ਵਰਤੋਂ ਕਰਨਾ ਚਾਹੁੰਦੇ ਨੇ, ਆਪਣਾ ਅਕਾਊਂਟ ਬਣਾਉਣਾ ਚਾਹੁੰਦੇ ਨੇ, ਤਾਂ ਪਹਿਲਾਂ ਉਹਨਾਂ ਨੂੰ ਆਪਣੇ ਮਾਪਿਆਂ ਤੋਂ ਇਸ ਦੀ ਬਕਾਇਦਾ ਪਰਮਿਸ਼ਨ ਲੈਣੀ ਹੋਵੇਗੀ।